ਕੀਡਾ ਸਾਡੇ ਜੀਵਨ ਲਈ ਬਹੁਤ ਮਹੱਤਵਪ੍ਰਤਕੀਆਂ ਨੇ ਜਿੱਥੇ ਅੱਜਕੱਲ ਦੇ ਬੱਚੇ ਮੋਬਾਈਲਾਂ ਰੀਲਾਂ ਬਣਾਉਣ ਵਿੱਚ ਰੁੱਝੇ ਹੋਏ ਨੇ ਉੱਥੇ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਉਟਾਲਾ ਦੀਆਂ ਦੋ ਵਿਦਿਆਰਥਣਾਂ ਪ੍ਰਭਜੋਤ ਕੌਰ ਅਤੇ ਅੰਮ੍ਰਿਤਪਾਲ ਕੌਰ ਦੀ ਫੁੱਟਬਾਲ ਨੈਸ਼ਨਲ ਗੇਮ ਵਿੱਚ ਚੋਣ ਹੋਈ ਹੈ ਇਹ ਦੋਨੋਂ ਵਿਦਿਆਰਥਣਾਂ ਦੀ ਚੋਣ ਆਸਟਰੀਆ ਵਿਕੇ ਲੱਗਣ ਜਾ ਰਹੇ ਕੈਂਪ ਵਿੱਚ ਹੋਈ ਹੈ ਦੋਨੋਂ ਵਿਦਿਆਰਥਣਾਂ ਸਟੇਟ ਅੰਡਰ 17 ਅਤੇ ਸਟੇਟ ਅੰਡਰ 19 ਵੀ ਖੇਡ ਚੁੱਕੀਆਂ ਨੇ ਆਪਣੇ ਸਕੂਲ ਲਈ ਪਹਿਲਾ ਅਤੇ ਦੂਜਾ ਸਥਾਨ ਹਾਸਲ ਕਰਕੇ ਸਕੂਲ ਦਾ ਨਾਮ ਵੀ ਰੋਸ਼ਨ ਕੀਤਾ ਏ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਅਸੀਂ ਬੱਚਿਆਂ ਦਾ ਪੂਰਨ ਤੌਰ ਤੇ ਸਾਥ ਦਿੰਦੇ ਆ ਅਤੇ ਇਹਨਾਂ ਬੱਚਿਆਂ ਦੀ ਡਾਈਟ ਦਾ ਵੀ ਪੂਰਾ ਖਿਆ ਰੱਖਦੇ ਆ ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਇਹ ਖਾਸ ਰਿਪੋਰਟ ਕੀ ਨਾਮ ਤੁਹਾਡਾ? ਕਬਜ ਪਟਾ ਕਿਹੜੀ ਗੇਮ ਖੇਡਦੇ ਹੋ? ਫੁੱਟਬਾਲ ਜੀ। ਹੁਣ ਤੁਹਾਡੀ ਸਿਲੈਕਸ਼ਨ ਕਿੱਥੇ ਲਈ ਹੋਈ ਆ? ਆਸਟ੍ਰੀਆ ਕੈਂਪਲੀ ਜੀ। ਆ ਕਿਹੜੇ ਸਕੂਲ ਚ ਪੜ੍ਹਦੇ ਹੋ ਤੁਸੀਂ? ਗਵਰਨਮੈਂਟ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕਟਾਰਾ ਜੀ। ਆ ਤੁਹਾਨੂੰ ਫੁੱਟਬਾਲ ਦੀ ਕੋਚਿੰਗ ਕੌਣ ਦਿੰਦਾ ਬੇਟਾ? ਅਮਰ ਜੀ ਸਰ। ਆ ਕਿੰਨਾ ਸਮਾਂ ਤੁਸੀਂ ਜਿਹੜਾ ਕੋਚਿੰਗ ਲੈਂਦੇ ਹੋ? ਆ ਮਾਰਨਿੰਗ 10 ਘੰਟੇ ਜੀ ਕਈ ਵਾਰ ਸ਼ਾਮ ਨੂੰ 10 ਘੰਟੇ। ਫਿਰ ਬੇਟਾ ਪੜ੍ਹਾਈ ਔਰ ਉਹਦੇ ਵਿੱਚ ਮੈਂਟੇਨ ਕਿਵੇਂ ਰੱਖਦੇ ਹੋ? ਆ ਸਰ ਗੇਮ ਲਈ। ਮਾਰਨਿੰਗ ਜਲਦੀ ਉੱਠਣਾ ਪੈਂਦਾ ਫਿਰ ਉਹਦੇ ਲਈ ਸਟੱਡੀ ਕਰਨੀ ਪੈਂਦੀ ਰਾਤ ਨੂੰ ਵੀ ਪੜ੍ਹ ਕੇ ਪੈਂਦੇ ਆ ਜੀ ਹਾਂ ਪਰਿਵਾਰ ਚੋਂ ਹੋਰ ਕੋਈ ਫੁੱਟਬਾਲ ਪਲੇਅਰ ਹੈਗਾ ਹਾਂ ਜੀ ਸਿਸਟਰ ਹੈ ਜੀ ਮੇਰੀ ਵੱਡੀ ਉਹ ਵੀ ਖੇਡਦੇ ਨੇ ਹਾਂ ਜੀ ਪਹਿਲਾਂ ਪਾਪਾ ਖੇਡਦੇ ਸੀ ਜੀ ਆ ਪੁੱਤ ਕਿੱਥੇ ਕਿੱਥੇ ਹੁਣ ਤੱਕ ਖੇਡ ਕੇ ਆਏ ਹੋ ਤੁਸੀਂ ਅ ਨੈਸ਼ਨਲ ਤੱਕ ਖੇਡਿਆ ਜੀ ਜੰਮੂ ਕਸ਼ਮੀਰ ਔਰ ਰਾਜਸਥਾਨ ਐਂਡ ਪੰਜਾਬ ਚ ਹਮ ਹੁਣ ਤੁਸੀਂ ਆਸਟ੍ਰੇਲੀਆ ਆਸਟ੍ਰੇਲੀਆ ਜਾ ਰਹੇ ਹੋ ਹਾਂ ਜੀ ਸਰ ਕਿੰਨੇ ਦਿਨ ਲਈ ਜਾ ਰਹੇ ਹੋ ਆਸ਼ੀਆ ਸਰ 6 ਮਹੀਨਿਆਂ ਤੱਕ ਜਾ ਰਹੇ ਹਾਂ ਤੀ ਤੋਂ ਓਕੇ ਔਰ ਤੁਹਾਡੀ ਡਾਈਟ ਵਗੈਰਾ ਤੁਸੀਂ ਕੀ ਲੈਂਦੇ ਹੋ ਡਾਈਟ ਚ ờ ਮਰ ਛਣੇ ਹੁੰਦੇ ਨੇ ਸਰ ਬਦਾਮ ਵਗੈਰਾ ਦੁੱਧ ਜੋ ਮਤਲਬ ਪ੍ਰੋਟੀਨ ਵਾਲੀ ਚੀਜ਼ ਸਰ ਉਹ ਸਾਰੀਆਂ ਜ਼ਰੂਰੀ ਨੇ ਇਹ ਕਿਹਦੇ ਵੱਲੋਂ ਦਿੱਤੀਆਂ ਜਾਂਦੀਆਂ ਕੋਚ ਵੱਲੋਂ ਦਿੱਤੀਆਂ ਜਾਂਦੀਆਂ ਸਰ ਸਾਰੀਆਂ ਮਤਲਬ ਘਰੇ ਵੀ ਖਾਣੇ ਤੇ ਕੋਚ ਵੀ ਦਿੰਦਾ ਤੁਹਾਡਾ ਫੇਵਰਟ ਪਲੇਅਰ ਕੌਣ ਆ ਰਨਾਲਡ ਸਰ ਤੇ ਗਰਾਊਂਡ ਦੇ ਵਿੱਚ ਕਿਹੜੀ ਪੋਜੀਸ਼ਨ ਤੇ ਖੇਡਦੇ ਹੋ ਤੁਸੀਂ ਮੈਂ ਲੈਫਟ ਫਿੰਗਰ ਸਰ ਹਾਂਜੀ ਆ ਕੀ ਬੰਦਣਾ ਚਾਹੁੰਦੇ ਹੋ ਫੁੱਟਬਾਲ ਲਾਈਨ ਦੇ ਵਿੱਚ ਮੈਂ ਸਰ ਕੋਚਿੰਗ ਲਾਈਨ ਤੇ ਜਾਣਾ ਚਾਹਤ ਕਰਦੀ ਹਾਂ ਔਰ ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਤੁਸੀਂ ਹਾਂ ਸਪੋਰਟਸ ਲਾਈਨ ਵੀ ਜ਼ਰੂਰੀ ਆ ਜਤ ਜਰ ਸਪੋਰਟਸ ਲਾਈਨ ਵੀ ਜਾਓ ਸਟੱਡੀ ਵੀ ਨਾਲ ਜ਼ਰੂਰੀ ਆ ਦੋਨਾਂ ਵੱਲੀ ਪੂਰਾ ਧਿਆਨ ਦਿਓ ਠੀਕ ਬੇਟਾ ਕੀ ਨਾਮ ਹੈ ਤੁਹਾਡਾ ਅਮਨਪਾਲਕਰ ਕਿਹੜੀ ਗੇਮ ਖੇਡਦੇ ਸਰ ਮੈਂ ਫੁੱਟਬਾਲ ਆ ਤੁਹਾਡੀ ਸਿਲੈਕਸ਼ਨ ਹੋਈ ਆ ਪੀਐਸੀ ਵਿੱਚ ਤੁਸੀਂ ਗੇਮ ਆ ਜਿਹੜੀ ਫੁੱਟਬਾਲ ਗੇਮ ਕਦੋਂ ਤੋਂ ਸਟਾਰਟ ਸੋ ਮੈਂ 6 ਦੇ ਲਾਸਟ ਕੀਤੀ ਸੀ ਜੇ ਮੈਂ ਹੁਣ ਮੈਕਸੂ ਤੇ ਉਹਦੋਂ ਹੀ ਕੀਤੀ ਸੀ ਸ਼ਟ ਬੇਟਾ ਫੁੱਟਬਾਲ ਹੀ ਕਿਉਂ ਚੁਸ ਕੀਤਾ ਹੋਰ ਵੀ ਬਹੁਤ ਗੇਮਸ ਨੇ ਕੋ ਖੋ ਆ ਜਾਂ ਸਰ ਸ਼ੌਕ ਸੀ ਕਿਉਂਕਿ ਮੇਰੇ ਬਦਰ ਖੇ 10 ਪਹਿਲਾਂ ਤੇ ਉਹਨੇ ਮੈਂ ਕਹਿੰਦੀ ਸੀ ਨਹੀਂ ਲੈ ਕੇ ਜਾ ਗਰਾਊਂਡ ਲੈ ਕੇ ਤਾਂ ਮੈਂ ਲੇਕਿਨ ਹੀ ਜਾਂਦਾ ਫਿਰ ਵੀ ਮੈਂ ਆਪ ਹੀ ਆਉਣ ਲੱਗ ਗਈ ਸੀ ਕਿਉਂਕਿ ਸਕੂਲ ਚੱਲ ਆ ਗਿਆ ਫਿਰ ਇੱਧਰ ਫਿਰ ਹੌਲੀ ਹੌਲੀ ਸਰਕਲ ਦੇ ਗਰਾਊਂਡ ਆਇਆ ਕਿ ਫਿਰ ਮੈਂ ਆਪ ਹੀ ਆਉਣ ਲੱਗ ਗਈ ਸੀ ਜੀ ਫਿਰ ਇਹਦਾ ਸ਼ੌਕ ਪੈ ਗਿਆ ਫਿਰ ਹੁਣ ਹਾਂ ਹੁਣ ਦੇਖ ਸਕਦੇ ਤੁਸੀਂ ਪਰਿਵਾਰ ਦੇ ਵਿੱਚ ਕੋਈ ਫੁੱਟਬਾਲ ਖੇਡਦਾ ਹੋ? ਨਹੀਂ ਬ੍ਰਦਰ ਖੇਡਦਾ ਸੀ ਪਹਿਲਾਂ ਪਰ ਹੁਣ ਨਹੀਂ। ਆ ਤੁਹਾਡੀ ਕੋਚਿੰਗ ਕੌਣ ਕਰਵਾਉਂਦਾ? ਕੋਚ ਕੌਣ ਨੇ ਤੁਹਾਡੇ? ਕੋਚ ਅਮਰ ਜੀ ਸਰ। ਇੱਥੇ ਪੀ ਪੀਡੀਆ ਨੇ ਕੋਚ। ਹਾਂਜੀ। ਫਿਰ ਗਰਾਊਂਡ ਕਿਹੜਾ ਤੁਸੀਂ ਯੂਜ਼ ਕਰਦੇ ਹੋ ਖੇਡਣ ਲਈ? ਆਹੀ ਸਰ ਇਹ ਗਰਾਊਂਡ ਹੈ ਸਰ। ਇਹਦੀ ਤਿਆਰੀ ਕਿਵੇਂ? ਫਿਰ ਸਰ ਗਰਾਊਂਡ ਦੀ ਤਿਆਰੀ? ਹਾਂਜੀ ਹਾਂਜੀ ਸਰ ਸਰ ਕਰਾਂਗੇ। ਬੇਟਾ ਸਪੋਰਟਸਮੈਨ ਲਈ ਸਭ ਨਾਲ ਮੁੱਖ ਗੱਲ ਹੁੰਦੀ ਹੈ ਡਾਈਟ ਡਾਈਟ ਵਗੈਰਾ ਤੁਸੀਂ ਪਰ ਹਾਂਜੀ ਉਹ ਸਾਨੂੰ ਸਹੀ ਪ੍ਰੋਪਰ ਮਿਲਦੀ ਆ ਸਕੂਲ ਤੋਂ ਵੀ ਕਰਉਂਗੀ ਸਾਰਾ ਮਤਲਬ ਕਦੇ ਇੰਨੇ ਕੁਝ ਕਾਟ ਨਹੀਂ ਹੁੰਦੇ ਤੇ ਡਾਈਟ ਵੀ ਫੋਲ ਦਿੰਦੇ ਆ ਉਹ ਤਾਂ ਵੀ ਹੋਰ ਵੀ ਕੁਝ ਚੀਜ਼ ਵਗੈਰਾ ਹੁੰਦੇ ਆ ਕਦੇ ਕਿਸੇ ਚੀਜ਼ ਦੀ ਕਾਟ ਨਹੀਂ ਆਉਂਦੀ ਤੇ ਸਭ ਹਮੇਸ਼ਾ ਉਹ ਉਹ ਚੀਜ਼ ਪਹਿਲਾਂ ਲਿਆ ਕੇ ਰੱਖ ਦਿੰਦੇ ਨੇ ਤੁਸੀ ਸਮਝਾਈ ਦੀ ਹੁੰਦੀ ਆ ਹੂੰ ਹੂੰ ਤੁਹਾਡਾ ਫੇਵਰੇਟ ਖਿਡਾਰੀ ਕੌਣ ਹੈ ਫੇਵਰੇਟ ਆ ਆਪਣੇ ਅੰਘੇ ਚਾਹ ਤਾਂ ਸੀਰ ਸ਼ੇਤਰੀਆ ਉਹ ਦਾਲ ਨਾਲਡ ਆਸਟ੍ਰੇਲੀਆ ਕਦੋਂ ਜਾ ਆਸਟ੍ਰੇਲੀਆ ਕਦੋਂ ਜਾ ਰਹੇ ਤੁਸੀਂ ਸੇ 13th ਫਲਾਈਟ 13th ਫਲਾਈਟ ਕਿੰਨੇ ਦਿਨ ਉੱਥੇ ਤੁਸੀਂ ਸਮਾਂ ਬਕੀਤ ਕਰਨਾ ਸੇ ਐਕਜ਼ਿਟ ਸ਼ੇ ਨੂੰ ਵਾਪਸ ਆਉਣਾ ਕੋਈ ਟ੍ਰੇਨਿੰਗ ਹੀ ਹਾਂਜੀ ਸਾਨੂੰ ਇੰਡੀਆ ਦੇ ਵਰਲਡ ਬੈਸਟ ਕੋਚ ਤੋਂ ਟ੍ਰੇਨਿੰਗ ਮਿਲਨੀ ਆ ਮੈਂ ਤਾਂ ਕੁਝ ਸਿੱਖਣ ਨੂੰ ਮਿਲੂਗਾ ਵਰਲਡ ਦੇ ਬੈਸਟ ਕੋਚ ਤੋਂ ਉਹਨਾਂ ਕਿਸੇ ਨੂੰ ਟ੍ਰੇਨਿੰਗ ਮਿਲ ਰਹੀ ਹੈ ਤੇ ਸਾਨੂੰ ਵਧੀਆ ਟ੍ਰੇਨਿੰਗ ਦੇਣਗੇ ਕੋਚ ਨੇ ਕੁਝ ਚੈੱਕ ਕਰਾਂਗੇ ਉਹਨਾਂ ਤੋਂ ਫੁੱਟਬਾਲ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ ਤੁਹਾ ਮਤਲਬ ਕੀ ਬਣਨਾ ਚਾਹੁੰਦੇ ਹੋ ਸੇ ਲੈਵਲ ਤੋਂ ਕਿੱਦਾਂ ਦਾ ਇਹ ਇੰਡੀਆ ਲੈਵਲ ਤੇ ਇੰਡੀਆ ਵੱਲੋਂ ਕਿਹਟ ਗਰਾਊਂਡ ਦੇ ਵਿੱਚ ਕਿਹੜੀ ਪੋਜੀਸ਼ਨ ਤੇ ਖੇਡਦੇ ਹੋ ਤੁਸੀਂ ਸਰ ਡਿਫੈਂਸ ਡਿਫੈਂਸ ਕਿਹਦੇ ਹਾਂਜੀ ਆ ਇਸ ਸਕੂਲ ਦੇ ਵਿੱਚ ਤੁਸੀਂ ਤੁਹਾਡੀ ਕੱਲਿਆਂ ਦੀ ਸਿਲੈਕਸ਼ਨ ਹੋਈ ਹੈ ਨਹੀਂ ਸਰ ਮੇਰੇ ਨਾਲ ਕੁੜੀ ਹੋਰ ਦੋਨਾਂ ਜਣੇ ਹਾਂਜੀ ਦੋਵੇਂ ਫਿਰ ਸਟੱਡੀ ਨੂੰ ਤੇ ਸਪੋਰਟਸ ਨੂੰ ਕਿਵੇਂ ਮੇਨਟੇਨ ਕਰਦੇ ਹੋ ਸਰ ਸਟੱਡੀ ਤੇ ਸਪੋਰਟਸ ਦੇ ਬਾਰੇ ਕਿਵੇਂ ਹੈ ਨਾ ਮਾਰਨਿੰਗ ਸੈਸ਼ਨ ਲਾ ਲਈਦਾ ਸਵੇਰੇ ਉੱਠ ਕੇ ਤੇ ਸਕੂਲ ਦੇ ਆ ਕੇ ਘਰੇ ਜਾ ਕੇ ਸਾਰੇ ਟੀ ਪਾਣੀ ਖਾ ਕੇ ਸੇ ਗਰਾਉਂਡ ਚ ਆ ਜਾਈਦਾ ਇੱਥੇ ਪਹਿਲਾ ਮਤਲਬ ਮਾਰਨਿੰਗ ਟੈਂਡਾ ਲਈ ਗਰਾਉਂਡ ਚ ਜਾਇਦਾ ਇੱਥੋਂ ਥੋੜੇ 2 2 ਕਿਲੋਮੀਟਰ ਦੂਰ ਤੇ ਸੇ ਸ਼ਾਮ ਨੂੰ ਇੱਥੇ ਆਈਦਾ ਸਾਰਾ ਪ੍ਰੈਕਟਿਸ ਕਰਾਂਦੇ ਸ਼ਾਮ ਨੂੰ ਤੇ ਉਹ ਪ੍ਰੈਕਟਿਸ ਕਰਕੇ ਉਸ ਤੋਂ ਬਾਅਦ 2 ਘੰਟੇ ਤੱਕ ਫੜ ਲਿਆਦਾ ਘਰੇ ਜਾ ਕੇ ਸੋਸ ਮੈਮਟਰ ਪੇਰੈਂਟਸ ਦਾ ਸਹਿਯੋਗ ਹੈਗਾ ਪੂਰਾ ਹਾਂਜੀ ਪੇਰੈਂਟਸ ਦਾ ਸਪੋਰਟ ਆ ਮੇਰਾ ਨਾਮ ਗੁਰਜੰਨ ਸਿੰਘ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਟਾਲਾ ਆ 2ਬੀ ਸਕੂਲ ਦੀਆਂ ਬੱਚੀਆਂ ਫੁੱਟਬਾਲ ਦੇ ਵਿੱਚ ਸਿਲੈਕਸ਼ਨ ਹੋਈ ਆ ਜੀ ਇਹ ਕਿੱਥੇ ਜਾਣਾ ਉਹਨਾਂ ਨੇ ਕਿਸ ਚੀਜ਼ ਲਈ ਸਿਲੈਕਸ਼ਨ ਹੋਈ ਇਹਨਾਂ ਦੀ ਫੁੱਟਬਾਲ ਦੇ ਲਈ ਟਾਈਗਰਾਂ ਟਾਈਗਰਜ਼ ਦਾ ਕੈਂਪ ਹੈ ਨਾ ਅਸਟਰੀਆ ਦੇ ਵਿੱਚ ਲੱਗ ਰਿਹਾ ਚਲਈ ਸਿਲੈਕਸ਼ਨ ਹੋਈ ਆ ਤੇ ਜਿਹੜਾ 2 ਤੋਂ 6 ਅਪ੍ਰੈਲ ਤੱਕ ਕੈਂਪ ਤੇ ਜਾਣਗੇ ਇਹ ਸਰ ਇਹਨਾਂ ਦੀ ਜਿਹੜੀ ਤਿਆਰੀ ਆ ਉਦੋਂ ਤੋਂ ਸ਼ੁਰੂ ਹੋ ਗਈ ਸੀ ਜੀ ਇਹ ਲੜਕੀਆਂ ਸਾਡੇ ਕੋਲ ਜਿਹੜੀ ਪ੍ਰਭਜੋਤ ਆ ਇਹ 2020 ਚ ਆਈ ਹੈ ਤੇ ਦੂਜੀ 2018 ਚ ਸਾਡੇ ਕੋਲ ਆਈ ਆ ਅਮਰਤਪਾਲ कौर ਉਦੋਂ ਤੋਂ ਲਗਾਤਾਰ ਇਹ ਗਰਾਉਂਡਾਂ ਦੇ ਵਿੱਚ ਮਿਹਨਤ ਕਰ ਰਹੀਆਂ ਨੇ ਸਵੇਰੇ ਸ਼ਾਮ ਸਰ ਕਿਹੜੀ ਕਿਹੜੀ ਕਲਾਸ ਚ ਪੜ੍ਹਦੀ ਹੁੰਦੀ ਆ ਜੀ ਪ੍ਰਭ ਜੋਤਾ ਜਿਹੜੀ ਇਹ 10ਵੀਂ ਕਲਾਸ ਦੀ ਵਿਦਿਆਰਥਣ ਹੈ ਤੇ ਅਮਰਤਪਾਲ कौर ਹੈ ਜਿਹੜੀ ਇਹ +2 ਦੀ ਵਿਦਿਆਰਥਣ ਜੀ ਸਰ ਲੋਕਲ ਹੀ ਰਹਿੰਦੀ ਆ ਲੀ ਪ੍ਰਭ ਜੋਤਾ ਦਾ ਪਿੰਡ ਉਟਾਲਾ ਹੀ ਆ ਤੇ ਦੂਸਰੀ ਲੜਕੀ ਜਿਹੜੀ ਅਮਰਤਪਾਲ ਕੌਰ ਹੈ ਉਹ ਟੌਡਰਪੁਰ ਪਿੰਡ ਦੀ ਸਰ ਪੇਰੈਂਟਸ ਦਾ ਸਹਿਯੋਗ ਕਿਵੇਂ ਆ ਜੀ ਪੇਰੈਂਟ ਦਾ ਸਹਿਯੋਗ ਤਾਂ ਕਾਫੀ ਆ ਸਾਡੇ ਵਿਦਿਆਪਕ ਸਾਥੀਆਂ ਦੀ ਤਰ੍ਹਾਂ ਹੀ ਕਿਉਂਕਿ ਉਹਨਾਂ ਜੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਪੇਰੈਂਟਸ ਭੇਜਣਗੇ ਤਾਂ ਹੀ ਬੱਚੇ ਹਨ ਅਸੀਂ ਕੁਝ ਕਰਾ ਸਕਦੇ ਹਾਂ ਇਹ ਪਹਿਲਾਂ ਜ਼ਿੰਮੇਵਾਰੀ ਪੇਰੈਂਟਸ ਦੀ ਹੋਵੇ ਜੋ ਸਾਨੂੰ ਇੱਥੇ ਤੱਕ ਭੇਜਦੇ ਨੇ ਬੱਚੇ ਤਾਂ ਹੀ ਵਧੀਆ ਬੱਚੇ ਦੇ ਰਿਹਾ ਰੋਕੇ ਅੱਗੇ ਜਾ ਸਕਦੇ ਇਹ ਸਰ ਕਿੱਥੇ ਕਿੱਥੇ ਹੁਣ ਤੱਕ ਖੇਡ ਕੇ ਆਈਆਂ ਨੇ ਇਹਨਾਂ ਦੇ ਹੁਣ ਤੱਕ ਪੰਜਾਬ ਦੇ ਵਿੱਚ 17 ਗਰੁੱਪ 19 ਗਰੁੱਪ ਖੇਡਣਾ ਵਤਨ ਪੰਜਾਬ ਦੀਆਂ ਇਹਨਾਂ ਵਿੱਚੋਂ ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਪਿਛਲੇ 3-4 ਸਾਲਾਂ ਤੋਂ ਲਗਾਤਾਰ ਜਿੱਤ ਰਹੀਆਂ ਨੇ ਤੇ ਬਹੁਤ ਹੀ ਮੇਨ ਪਲੇਅਰਾਂ ਦੇ ਵਿੱਚੋਂ ਨੇ ਤੇ ਪਿਛਲੇ ਸਾਲ ਵੀ ਇਹਨਾਂ ਨੇ ਅੰਡਰ 19 ਦੇ ਵਿੱਚ ਜੋ ਪੰਜਾਬ ਦੀ ਟੀਮ ਖੇਡ ਰਹੀ ਸੀ ਤਾਂ ਦੋਨੋਂ ਲੜਕੀਆਂ ਸਾਡੀਆਂ ਉਸ ਟੀਮ ਦੇ ਵਿੱਚ ਸੀ ਤੇ ਪੂਰਾ ਪਲੇਇੰਗ ਜਿਹੜੀ ਸੈੱਟ ਸੀ ਉਹਦੇ ਵਿੱਚ ਅੱਠ ਦੀਆਂ ਅੱਠ ਲੜਕੀਆਂ ਸਾਡੇ ਸਕੂਲ ਦੀਆਂ ਖੇਡ ਰਹੀਆਂ ਸੀ ਇਹ ਦੋਨੋਂ ਜਿਹੜੀਆਂ ਪਲੇਅਰ ਸਾਡੀਆਂ ਬਾਹਰ ਜਾ ਰਹੀਆਂ ਨੇ ਟੈਂਪਲ ਦੇ ਲਈ ਤੇ ਇਹ ਵੀ ਉਹ ਟੀਮ ਦੀਆਂ ਮੈਂਬਰ ਸੀ ਸਰ ਸਪੋਰਟਸਮੈਨ ਲਈ ਜਿਹੜੀ ਮੌਕਾ ਉਹਨੂੰ ਦੀ ਡਾਈਟ ਹੁੰਦੀ ਹੈ ਇਹਦੀ ਡਾਈਟ ਦਾ ਕਿਵੇਂ ਅਰੇਂਜਮੈਂਟ ਕਰਵਾਉਂਦੇ ਇਹ ਬੱਚਿਆਂ ਨੂੰ ਡਾਈਟ ਆ ਜਿਹੜੀ ਸਾਡੇ ਇੱਥੇ ਅਸੀਂ ਵੀ ਚਲੋ ਕੋਸ਼ਿਸ਼ ਆਪਣੇ ਲੈਵਲ ਤੇ ਵੀ ਕਰਦੇ ਆ ਜਿਨੀਕ ਸਾਤੋਂ ਹੁੰਦੀ ਆ ਸਾਡੇ ਐਨ ਆਰ ਆਈ ਭਰਾ ਇਸਪਿੰਡ ਦੇ ਜਿੰਨੇ ਵੀ ਬਾਹਰ ਨੇ ਜਾਂ ਸਾਡੇ ਇੱਥੇ ਵੀ ਜਿਹੜੇ ਸਪੋਰਟਸ ਨਾਲ ਪਿਆਰ ਕਰਨ ਵਾਲੇ ਸਹਿਯੋਗੀ ਸੱਜਣ ਨੇ ਉਹ ਸਾਨੂੰ ਸਮੇਂ-ਸਮੇਂ ਤੇ ਇਹਨਾਂ ਨੂੰ ਜਿਹੜੀ ਆ ਡਾਈਟ ਆਉ ਦਿੰਦੇ ਰਹਿੰਦੇ ਨੇ ਸਕੂਲ ਦੇ ਗਰਾਊਂਡ ਨੂੰ ਕਿਵੇਂ ਮੈਂਟੇਨ ਕਰਦੇ ਕਿਉਂਕਿ ਫੁੱਟਬਾਲ ਦਾ ਗਰਾਊਂਡ ਸੰਤਲ ਹੋਣਾ ਚਾਹੀਦਾ ਵਾ ਜੀ ਬਿਲਕੁਲ ਨਾਜਕ ਚਾਹੀਦਾ ਤੇ ਕਿਵੇਂ ਤਿਆਰ ਕਰ ਦੂੰਗਾ ਇਹ ਪਿੰਡ ਨੂੰ ਹੀ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ ਪੁਰਾਣੇ ਸਮੇਂ ਤੋਂ ਹੀ ਇਸ ਪਿੰਡ ਦੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਉਹ ਇੰਟਰਨੈਸ਼ਨਲ ਹੋਏ ਨੇ ਤਿੰਨ ਚਾਰ ਪਲੇਅਰ ਇਸ ਪਿੰਡ ਦੇ ਪਹਿਲਾਂ ਵੀ ਤੇ ਹੁਣ ਸਾਡੇ ਕੋਲ ਅਮਰਜੀਤ ਸਿੰਘ ਪੀਟੀਆਈ ਨੇ ਜਾਂ ਸਾਡੇ ਕੋਲ ਇੰਦਰਜੀਤ ਕੋਚ ਨੇ ਇੱਥੇ ਪਿੰਡ ਦੀ ਉਹ ਸ਼ਾਮ ਨੂੰ ਡੇਢੀ ਦੋ ਤਿੰਨ ਘੰਟੇ ਇਹਨਾਂ ਨੂੰ ਟ੍ਰੇਨਿੰਗ ਜਿਹੜੀ ਉਹ ਕਰਾਉਂਦੇ ਆ ਸਵੇਰ ਨੂੰ ਵੀ ਲੜਕੀਆਂ ਜਿਹੜੀਆਂ ਜਾਂ ਲੜਕੇ ਨੇ ਸਾਡੇ ਕੋਈ ਇਸ ਗਰਾਊਂਡ ਦੇ ਵਿੱਚ ਆਉਂਦੇ ਨੇ ਤੇ ਇਹਨੂੰ ਮੇਨਟੇਨ ਕਰਨ ਦੇ ਲਈ ਇਹ ਗਰਾਸ ਗਰਾਊਂਡ ਹੈ ਜਿਹੜਾ ਇਹਨੂੰ ਵੀ ਮੇਨਟੇਨ ਕਰਨ ਦੇ ਲਈ ਸਾਡੇ ਕੋਲ ਸਾਰੀ ਮਸ਼ੀਨਰੀ ਹੈ ਜਿਹੜੀ ਉਪਲਬਧ ਹੈ ਜਿਹਦੀ ਤਿਆਰੀ ਇਹ ਅਮਰਜੀਤ ਸਿੰਘ ਹਣੀ ਆਪ ਹੀ ਕਰਾਉਂਦੇ ਆ। ਇਹ ਸਰ ਸ਼ੁਰੂ ਤੋਂ ਹੀ ਲੜਕੀਆਂ ਫੁੱਟਬਾਲ ਚੁਣਨਾ ਚਾਹੁੰਦੀਆਂ ਸੀ ਜੀ। ਇਹ ਜਦੋਂ ਸਾਡੇ ਕੋਲ ਪਹਿਲਾਂ ਇਹਨਾਂ ਤੋਂ ਪਹਿਲਾਂ ਰਿਸਪੋਰਸਿੰਗ ਕੰਗ ਹੁੰਦੇ ਸੀ ਲੈਕਚਰ ਉਦੋਂ ਥੋੜਾ ਜਿਹਾ ਇੱਕ ਦੋ ਸਾਲ ਅਸੀਂ ਟੀਮਾਂ ਜਾਂਦੀਆਂ ਨਹੀਂ ਆਂ ਨੇ ਫਿਰ ਅਮਰਜੀਤ ਸਿੰਘ ਹਣੀ ਜਦੋਂ ਸਾਡੇ ਕੋਲ ਬਦਲੀ ਹੋ ਕੇ ਆਏ ਨੇ 2016 ਦੇ ਵਿੱਚ ਉਸ ਤੋਂ ਬਾਅਦ ਲਗਾਤਾਰ ਸਾਡੇ ਸਕੂਲ ਦੀਆਂ ਪਿਸ਼ਨਾ ਉਹਨੀਆਂ ਸ਼ੁਰੂ ਹੋ ਗਿਆ ਤੇ ਪਹਿਲੇ ਸਾਲ ਹੀ ਸਾਡੇ ਸਕੂਲ ਦੀ ਲੜਕੀ ਸੀ ਜਿਹੜੀ ਉਹ ਨੈਸ਼ਨਲ ਹਿੱਟ ਕਿਾਈ ਸੀ ਇਹ ਸਰ ਕਿਵੇਂ ਮੈਂਟੇਨ ਸਟੱਡੀ ਔਰ ਸਪੋਰਟਸ ਨੂੰ ਫੁੱਟਬਾਲ ਨੂੰ ਕਿਵੇਂ ਮੈਂਟੇਨ ਕਰਦੇ ਹਾਂ ਇਹ ਸਪੋਰਟਸਮੈਨ ਆ ਜਿਹੜਾ ਉਹ ਤਾਂ ਵੈਸੇ ਐਕਟਿਵ ਬਹੁਤ ਹੁੰਦਾ ਜੇ ਉਹ ਵਧੀਆ ਪੜਾਈ ਦੂਜਿਆਂ ਨਾਲੋਂ ਕਰ ਸਕਦਾ ਤੇ ਅਸੀਂ ਦੋਨੇ ਪੱਖਾਂ ਨੂੰ ਪੂਰਾ ਬਰਾਬਰ ਲੈ ਕੇ ਚੱਲਦੇ ਹਾਂ ਅਸੀਂ ਕਦੇ ਵੀ ਬੱਚੇ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਖੇਡਣ ਵਾਲੇ ਹੋ ਤੁਸੀਂ ਨਾ ਕਲਾਸ ਲਾਓ ਮੇਰਾ ਤਾਂ ਇਹ ਹੁੰਦਾ ਵੀ ਤੁਸੀਂ ਕਲਾਸ ਲਾਓਗੇ ਤਾਂ ਹੀ ਜੇ ਪੜੋਗੇ ਤਾ ਵਧੀਆ ਪੋਸਟਲ ਤੇ ਜਾਣਾ ਜੀ